ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਲਈ ਆ ਚੁੱਕੀ ਹੈ ਵੱਡੀ ਖਬਰ। ਹੁਣ ਐਤਵਾਰ ਨੂੰ ਖੁੱਲਿਆ ਕਰਨਗੇ ਸਕੂਲ ਤੇ ਸੋਮਵਾਰ ਨੂੰ ਹੋਏਗੀ ਹਫ਼ਤਾਵਾਰੀ ਛੁੱਟੀ। ਆਖਿਰਕਾਰ ਪ੍ਰਸ਼ਾਸਨ ਨੇ ਕਿਉਂ ਲਿਆ ਇਹ ਫੈਸਲਾ, ਇਹ ਜਾਣਨਾ ਜ਼ਰੂਰੀ ਹੈ ਤੇ ਬੱਚਿਆਂ ਤੱਕ ਸ਼ੇਅਰ ਵੀ ਕਰਨਾ ਜ਼ਰੂਰੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਸਕੂਲਾਂ ਦੇ ਵਿੱਚ ਅਕਸਰ ਇਹ ਮਿੱਥ ਬਣਿਆ ਹੋਇਆ ਹੈ ਸ਼ੁਰੂ ਤੋਂ ਹੀ, ਐਤਵਾਰ ਦੀ ਜਿਹੜੀ ਹੈ ਹਫ਼ਤੇ ਦੀ ਛੁੱਟੀ ਹੁੰਦੀ ਹੈ, ਤੇ ਉਸ ਦੇ ਨਾਲ ਹੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਹੁਣ ਸਕੂਲ ਜਿਹੜੇ ਐਤਵਾਰ ਨੂੰ ਲੱਗਿਆ ਕਰਨਗੇ ਤੇ ਸੋਮਵਾਰ ਨੂੰ ਇਹ ਹਫ਼ਤੇ ਦੀ ਛੁੱਟੀ ਹੋਇਆ ਕਰੇਗੀ। ਇਹ ਬਹੁਤ ਹੀ ਜ਼ਰੂਰੀ ਖਬਰ ਆਈ ਹੈ, ਇਸ ਦੇ ਪਿੱਛੇ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ। ਇਹ ਜਾਣਕਾਰੀ ਜਿੰਨੀ ਜਲਦੀ ਹੋ ਸਕੇ ਸਕੂਲੀ ਵਿਦਿਆਰਥੀਆਂ ਤੱਕ ਜ਼ਰੂਰ ਸ਼ੇਅਰ ਕਰਨਾ ਤਾਂ ਜੋ ਕਿਸੇ ਦੀ ਕੋਈ ਖੱਜਲ ਖੁਆਰੀ ਨਾ ਹੋਵੇ। ਇਸ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਸਾਵਣ ਮਹੀਨੇ ਦੇ ਲਈ ਪ੍ਰਸ਼ਾਸਨ ਨੇ ਖਾਸ ਫੈਸਲਾ ਲਿਆ ਹੈ, ਕਿਉਂਕਿ ਸਾਵਣ ਮਹੀਨਾ ਤੁਹਾਨੂੰ ਵੀ ਪਤਾ ਹੈ ਕਿ ਸ਼ਿਵ ਭਗਤਾਂ ਦੇ ਲਈ ਬੇਹੱਦ ਖਾਸ ਹੁੰਦਾ ਹੈ। ਸ਼ਿਵ ਭਗਤ ਇਸ ਵੇਲੇ ਭਗਵਾਨ ਸ਼ਿਵ ਜੀ ਦੀ ਪੂਜਾ ਵੀ ਕਰਦੇ ਨੇ, ਵਰਤ ਵੀ ਰੱਖਦੇ ਨੇ, ਸੋ ਬੜੀ ਆਸਥਾ ਜਿਹੜੀ ਹੈ ਹਿੰਦੂ ਧਰਮ ਦੀ ਜੁੜੀ ਹੋਈ ਹੈ। ਤੇ ਉਸ ਦੇ ਨਾਲ ਹੀ ਅਗਰ ਗੱਲ ਕਰੀਏ ਕਿ ਪ੍ਰਸ਼ਾਸਨ ਨੇ ਕੀ ਫੈਸਲਾ ਲਿਆ ਹੈ, ਕਿਉਂ ਲਿਆ ਹੈ, ਤਾਂ ਵਾਹਨਾਂ ਦੀ ਪਾਬੰਦੀ ਦੇ ਕਰਕੇ ਫੈਸਲਾ ਲੈਣਾ ਪਿਆ ਹੈ, ਕਿਉਂਕਿ ਬਹੁਤ ਸਾਰੇ ਸ਼ਿਵ ਭਗਤ, ਬਹੁਤ ਸਾਰੇ ਕਾਵੜੀਏ ਜਿਹੜੇ ਨੇ ਉਹ ਜਲ ਚੜਾਉਣ ਦੇ ਲਈ ਭਗਵਾਨ ਵਿਸ਼ਵਨਾਥ ਦੇ ਪਹੁੰਚਦੇ ਨੇ, ਜਿਸ ਕਰਕੇ ਹੈਵੀ ਟ੍ਰੈਫਿਕਿੰਗ ਹੋ ਜਾਂਦੀ ਹੈ, ਜਿਸ ਦੇ ਕਰਕੇ ਵਾਹਨਾਂ ਦੀ ਪਾਬੰਦੀ ਯਾਨੀ ਕਿ ਨੋ ਵਹੀਕਲ ਜ਼ੋਨ ਜਿਹੜਾ ਉਹ ਰੱਖਿਆ ਜਾਏਗਾ, ਜਿਸ ਦੇ ਤਹਿਤ ਚਾਰ ਪਹੀਆ ਵਾਹਨ ਤਾਂ ਬਿਲਕੁਲ ਹੀ ਬੰਦ ਕੀਤੇ ਜਾਣਗੇ। ਤੇ ਜਿਸ ਕਰਕੇ ਸਕੂਲਾਂ ਦੇ ਲਈ ਪ੍ਰਸ਼ਾਸਨ ਨੇ ਫੈਸਲਾ ਲੈ ਲਿਆ ਕਿ ਹੁਣ ਸਕੂਲ ਦੇ ਜਿਹੜੇ ਬੱਚੇ ਨੇ ਐਤਵਾਰ ਨੂੰ ਸਕੂਲ ਲਗਾ ਲੈਣ, ਪਰ ਸੋਮਵਾਰ ਨੂੰ ਉਸ ਦੀ ਪੂਰੀ ਛੁੱਟੀ ਕਰ ਦਿੱਤੀ ਜਾਏਗੀ। ਇਹ ਜਿਹੜਾ ਕਿੰਨੇ ਚਿਰ ਚੱਲੇਗਾ ਪ੍ਰੋਸੈਸ, ਤਾਂ ਹਮੇਸ਼ਾ ਦੇ ਲਈ ਨਹੀਂ ਹੈ, ਇਹ ਸਿਰਫ ਸਾਵਣ ਮਹੀਨੇ ਦੇ ਲਈ ਜ਼ਰੂਰੀ ਫੈਸਲਾ ਲਿਆ ਗਿਆ। ਮਤਲਬ ਸਾਵਣ ਮਹੀਨੇ ਦੇ ਜਿੰਨੇ ਵੀ ਐਤਵਾਰ ਆਇਆ ਕਰਨਗੇ ਉਸ ਦਿਨ ਸਕੂਲ ਲੱਗਣਗੇ, ਜਿੰਨੇ ਸੋਮਵਾਰ ਆਇਆ ਕਰਨਗੇ ਉਸ ਦਿਨ ਛੁੱਟੀ ਰਿਹਾ ਕਰੇਗੀ। ਬਾਈ ਜੁਲਾਈ ਨੂੰ ਇਹ ਸਾਵਣ ਮਹੀਨੇ ਦੀ ਸ਼ੁਰੂਆਤ ਹੈ ਤੇ ਉਸ ਦਿਨ ਤੋਂ ਜਿਹੜਾ ਇਹ ਪ੍ਰਸ਼ਾਸਨ ਵੱਲੋਂ ਲਿਆ ਗਿਆ ਫੈਸਲਾ ਪੂਰੀ ਤਰ੍ਹਾਂ ਲਾਗੂ ਹੋ ਜਾਏਗਾ। ਇਹ ਵੀ ਦੱਸ ਦਈਏ ਕਿ ਵਾਰਾਣਸੀ ਖੇਤਰ ਦੇ ਲਈ ਇਹ ਸਪੈਸ਼ਲ ਫੈਸਲਾ ਹੈ। ਜੀ ਹਾਂ, ਵਾਰਾਣਸੀ ਦਾ ਇੱਕ ਜ਼ੋਨ ਹੈ ਜਿੱਥੇ ਨੋ ਵਹੀਕਲ ਜ਼ੋਨ ਬਣਾਇਆ ਗਿਆ ਹੈ, ਇੱਕ ਵੱਡਾ ਰੂਟ ਹੈ ਜਿੱਥੇ ਜ਼ਿਆਦਾਤਰ ਸ਼ਿਵ ਭਗਤ ਜਾਂ ਦੂਰ ਦੁਰਾਡਿਓਂ ਜਿਹੜੇ ਕਾਵੜੀਏ ਪਹੁੰਚਦੇ ਨੇ, ਉਸ ਰਸਤੇ ਤੇ ਜਿਹੜੀ ਵਾਹਨਾਂ ਦੀ ਪਾਬੰਦੀ ਲਗਾਈ ਗਈ ਹੈ, ਤੇ ਜਿਸ ਕਰਕੇ ਖਾਸ ਵਾਰਾਣਸੀ ਦੇ ਖੇਤਰਾਂ ਦੇ ਵਿੱਚ ਜਿੰਨੇ ਵੀ ਸਕੂਲ ਆਉਂਦੇ ਆ ਉਹਨਾਂ ਦੇ ਲਈ ਇਹ ਵੱਡਾ ਫੈਸਲਾ ਲਿਆ ਗਿਆ ਹੈ। ਤੁਸੀਂ ਕਿਵੇਂ ਦੇਖਦੇ ਹੋ, ਆਪਣੀ ਰਾਏ ਜ਼ਰੂਰ ਦੱਸਣਾ।